ਇਸ ਨੁਕਤੇ ਨੂੰ ਬੜੇ ਧਿਆਨ ਨਾਲ ਸੁਣਨਾ। ਮੌਤ ਪਰਿਵਾਰ ਤੋਂ, ਸੰਸਾਰ ਤੋਂ, ਪਦਾਰਥਾਂ ਤੋਂ, ਕਮਾਏ ਹੋਏ ਧਨ ਤੋਂ ਤੋੜ ਕੇ ਰੱਖ ਦਿੰਦੀ ਹੈ, ਵਿਛੋੜ ਕੇ ਰੱਖ ਦਿੰਦੀ ਹੈ। ਅਗਰ ਮਨ ਮੌਤ ਕਬੂਲ ਕਰ ਲਵੇ, ਕਬੂਲ ਕਰ ਲਵੇ, ਤੋ ਜੀਵਦਿਆਂ ਜੀ ਐਸਾ ਮਨੁੱਖ ਪਾਪ ਨੂੰ ਛੋੜ ਦਿੰਦਾ ਹੈ। ਛੁੱਟ ਜਾਂਦਾ ਹੈ ਪਾਪ, ਛੁੱਟ ਜਾਂਦਾ ਹੈ ਲੋਭ, ਛੁੱਟ ਜਾਂਦਾ ਹੈ ਹੰਕਾਰ। ਮੌਤ ਤਨ ਤੇ ਆ ਗਈ ਹੈ, ਛੁੱਟ ਜਾਂਦਾ ਹੈ ਪਰਿਵਾਰ, ਵਿਛੋੜਾ ਹੋ ਜਾਂਦਾ ਹੈ। ਛੁੱਟ ਜਾਂਦਾ ਹੈ ਸੰਸਾਰ, ਵਿਛੋੜਾ ਹੋ ਜਾਂਦਾ ਹੈ। ਛੁੱਟ ਜਾਂਦੀ ਹੈ ਧਨ ਸੰਪਦਾ, ਮਹਿਲ ਮਾੜੀਆਂ, ਵਿਛੋੜਾ ਹੋ ਜਾਂਦਾ ਹੈ। ਕਿਧਰੇ ਮਨ ਮੌਤ ਕਬੂਲ ਕਰ ਲਵੇ, ਛੁੱਟ ਜਾਂਦਾ ਹੈ ਹੰਕਾਰ, ਵਿਛੋੜਾ ਹੋ ਜਾਂਦਾ ਹੈ। ਛੁੱਟ ਜਾਂਦਾ ਹੈ ਲੋਭ, ਛੁੱਟ ਜਾਂਦੀ ਹੈ ਵਾਸ਼ਨਾ, ਛੁੱਟ ਜਾਂਦਾ ਹੈ ਸਾਰੇ ਦਾ ਸਾਰਾ ਜੋ ਹੈ ਪਾਪ। ਛੁੱਟ ਗਿਆ ਪਰਿਵਾਰ ਮਰ ਕੇ, ਇਹ ਫਿਰ ਜਨਮ ਲਏਗਾ, ਫਿਰ ਕਿਸੇ ਪਰਿਵਾਰ ਨਾਲ ਜੁੜੇਗਾ, ਜੁੜੇਗਾ। ਛੁੱਟ ਗਿਆ ਹੰਕਾਰ, ਇਹ ਮਨ ਹੁਣ ਨਿਰੰਕਾਰ ਦੇ ਚ ਲੀਨ ਹੋ ਕੇ ਨਿਰੰਕਾਰ ਦਾ ਰੂਪ ਹੋਵੇਗਾ। ਪਰਿਵਾਰ ਛੁੱਟਿਆ ਫਿਰ ਮਿਲੇਗਾ, ਬਾਰ ਬਾਰ ਮਿਲੇਗਾ। ਜਮ ਜਮ ਮਰੇ ਮਰੇ ਫਿਰ ਜੰਮੇ, ਬਹੁਤ ਸਜ਼ਾਏ ਪਿਆ ਦੇ ਸਲੰਮੇ। ਮਨ ਨੇ ਮਰਨਾ ਕਬੂਲ ਕਰ ਲਿਆ, ਬਸ ਜਿਸ ਦਿਨ ਕਬੂਲ ਕਰੇ ਮਨ ਦੀ ਮੌਤ ਹੋ ਜਾਂਦੀ ਹੈ। ਫਿਰ ਕੁਝ ਛੁੱਟਦਾ ਹੈ, ਛੁੱਟਦਾ ਹੈ, ਹੰਕਾਰ ਛੁੱਟ ਜਾਂਦਾ ਹੈ, ਲੋਭ ਛੁੱਟ ਜਾਂਦਾ ਹੈ, ਵਾਸ਼ਨਾ ਛੁੱਟ ਜਾਂਦੀ ਹੈ, ਸਾਰੇ ਦੇ ਸਾਰੇ ਪਾਪ ਛੁੱਟ ਜਾਂਦੇ ਨੇ, ਅਨਰਥ ਛੁੱਟ ਜਾਂਦਾ ਹੈ। ਮਰ ਕੇ ਮਨੁੱਖ ਸਰੀਰਕ ਮੌਤ ਮਰ ਕੇ ਫਿਰ ਪਰਿਵਾਰ ਨਾਲ ਜੁੜ ਜਾਂਦਾ ਹੈ, ਕਿਸੇ ਹੋਰ ਪਰਿਵਾਰ ਨਾਲ ਜਨਮ ਲੈ ਕੇ। ਮਨ ਜਦ ਮਰਨਾ ਕਬੂਲ ਕਰਦਾ ਹੈ, ਮਰ ਕੇ ਨਿਰੰਕਾਰ ਦੇ ਚ ਲੀਨ ਹੋ ਜਾਂਦਾ ਹੈ, ਨਿਰੰਕਾਰ ਦਾ ਰੂਪ ਹੋ ਜਾਂਦਾ ਹੈ, ਪਰਮਾਤਮਾ ਦਾ ਜੋ ਹੈ ਰੂਪ ਹੋ ਜਾਂਦਾ ਹੈ। ਮਹਾਰਾਜ ਕਹਿੰਦੇ ਨੇ ਇਹ ਸੰਸਾਰ ਦਾ ਪਰਿਵਾਰ ਦਾ ਵਿਛੋੜਾ ਸਾਰਿਆਂ ਤੇ ਲਿਖਿਆ ਹੋਇਆ ਹੈ, ਕਿਉਂਕਿ ਮਰਨ ਦੀ ਮੋਹਰ ਸਾਰਿਆਂ ਤੇ ਲੱਗੀ ਹੋਈ ਹੈ। ਹਾਂਜੀ,
ਛੋ ਜਾਏ ਸਿਆਣਿਆ ਆਗਾ ਮਿਲਣ ਕਿਨਾਹਾ।
ਚੰਗੇ ਤੋਂ ਚੰਗੇ ਅਨੁਭਵੀ ਸਿਆਣੇ ਕੋਲ ਇਹ ਪੁੱਛ ਲਓ, ਇਹ ਤਨ ਕਰਕੇ ਮਰਿਆ, ਇਹ ਪ੍ਰਮਾਤਮਾ ਨੂੰ ਮਿਲੇਗਾ? ਕਤਈ ਨਹੀਂ, ਕਤਈ ਨਹੀਂ। ਪੁੱਛ ਲਓ ਕਿਸੇ ਸਿਆਣੇ ਕੋਲ। ਮਹਾਰਾਜ ਇਹ ਕਹਿ ਰਹੇ ਨੇ।
ਮਨ ਮਰ ਕੇ ਪਰਮਾਤਮਾ ਨੂੰ ਮਿਲਦਾ ਹੈ, ਤਨ ਮਰ ਕੇ ਪਰਮਾਤਮਾ ਨੂੰ ਨਹੀਂ ਮਿਲਦਾ, ਕਤਈ ਨਹੀਂ। ਫਿਰ ਅੱਗੋਂ ਫਿਰ ਪਰਿਵਾਰ ਮਿਲ ਜਾਂਦਾ ਹੈ, ਫਿਰ ਸੰਸਾਰ ਮਿਲ ਜਾਂਦਾ ਹੈ, ਫਿਰ ਇਹੀ ਛਲ ਫਰੇਬ, ਇਹੀ ਸਭ ਕੁਝ। ਭਗਤ ਕਬੀਰ ਇੱਕ ਨੁਕਤਾ ਬਿਆਨ ਕਰਦੇ ਨੇ, ਮਨੁੱਖ ਧਨ ਕਿਸੇ ਨੂੰ ਲੁੱਟ ਕੇ ਬੜਾ ਖੁਸ਼ ਹੁੰਦਾ ਹੈ, ਕਿਸੇ ਜਗ੍ਹਾ ਤੇ ਲੁਟਾ ਕੇ ਬੜਾ ਖੁਸ਼ ਹੁੰਦਾ ਹੈ। ਇੱਕ ਜਗ੍ਹਾ ਤੇ ਇਸ ਨੂੰ ਲੁੱਟਣ ਨਾਲ ਆਨੰਦ ਮਿਲਦਾ ਹੈ, ਇੱਕ ਜਗ੍ਹਾ ਇਸ ਨੂੰ ਲੁਟਾਉਣ ਨਾਲ ਆਨੰਦ ਮਿਲਦਾ ਹੈ। ਬਹੁ ਪਰਪੰਚ ਕਰ ਪਰ ਧਨ ਲਿਆਵੇ, ਸੁਤ ਦਾਰਾ ਪੇ ਆਨ ਲੁਟਾਵੇ। ਬੜੇ ਪਰਪੰਚ ਕਰਕੇ ਲੋਕਾਂ ਨੂੰ ਲੁੱਟਦਾ ਹੈ, ਜਗਤ ਨੂੰ ਲੁੱਟਦਾ ਹੈ, ਫਿਰ ਪਤਨੀ ਦੇ ਅੱਗੋਂ, ਬੱਚਿਆਂ ਦੇ ਅੱਗੋਂ ਆਪਣੇ ਆਪ ਨੂੰ ਲੁਟਾ ਦਿੰਦਾ। ਇੱਥੇ ਲੁਟਾ ਕੇ ਖੁਸ਼ੀ ਮਿਲਦੀ ਹੈ ਦੂਜਿਆਂ ਨੂੰ, ਪਰਪੰਚ ਪਰ ਧਨ ਦੂਜੇ ਨੂੰ ਲੁੱਟ ਕੇ ਖੁਸ਼ੀ ਮਿਲਦੀ ਹੈ, ਪਰਿਵਾਰ ਨੂੰ ਦੇ ਕੇ ਖੁਸ਼ੀ ਮਿਲਦੀ ਹੈ, ਦੂਜਿਆਂ ਕੋਲ ਖੋ ਕੇ ਖੁਸ਼ੀ ਮਿਲਦੀ ਹੈ, ਲੁੱਟ ਕੇ ਖੁਸ਼ੀ ਮਿਲਦੀ ਹੈ। ਇੱਥੇ ਲੁਟਾ ਕੇ ਲੋਕੀ ਖੁਸ਼ ਹੁੰਦੇ ਨੇ। ਪਰ ਕਬੀਰ ਕਹਿੰਦੇ ਨੇ ਇੱਕ ਗੱਲ ਚੇਤੇ ਰੱਖ, ਮਨ ਮੇਰੇ ਭੂਲੇ ਕਪਟ ਨਾ ਕੀਜੇ, ਅੰਤ ਨਿਬੇਰਾ ਤੇਰੇ ਜੀ ਪੇ ਲੀਜੇ। ਇਹ ਫੈਸਲਾ ਨਾ ਤੇਰੀ ਪਤਨੀ ਨੇ ਕਰਨਾ, ਨਾ ਤੇਰੇ ਬੱਚਿਆਂ ਨੇ ਸਾਥ ਦੇਣਾ, ਨਾ ਤੇਰੇ ਭੈਣਾਂ ਤੇ ਭਰਾਵਾਂ ਨੇ। ਇਹ ਸਾਰੀ ਗੱਲ ਤੇਰੇ ਤੇ ਹੀ ਨਿਬੜੇਗੀ, ਤੇਰੇ ਨਾਲ ਨਿਬੜੇਗੀ। ਇਹਦਾ ਲੇਖਾ ਜੋਖਾ ਸਿਰਫ ਤੇਰੇ ਨਾਲ ਹੋਵੇਗਾ। ਇਸ ਵਾਸਤੇ ਹੇ ਮੇਰੇ ਭੁੱਲੇ ਹੋਏ ਮਨ, ਹੇ ਨਾਦਾਨ ਮਨ, ਇਹ ਕਪਟ ਨਾ ਕਰ। ਦੂਜਿਆਂ ਨੂੰ ਲੁੱਟਦਾ ਤੇ ਕਿਧਰੇ ਜਗ੍ਹਾ ਲੁਟਾਉਂਦਾ, ਲੁੱਟ ਕੇ ਖੁਸ਼ੀ ਮਿਲਦੀ ਹੈ ਜਿੱਥੇ ਤੂੰ ਲੁੱਟਣ ਦੇ ਸਫਲ ਹੋ ਜਾਏ, ਤੇ ਜਿੱਥੇ ਤੂੰ ਲੁਟਾਉਂਦਾ ਹੈ ਉੱਥੇ ਖੁਸ਼ ਹੋ ਜਾਂਦਾ ਹੈ। ਪਰ ਇੱਕ ਗੱਲ ਚੇਤੇ ਰੱਖ, ਇਹ ਸਭ ਕੁਝ ਨਿਬੜੇਗਾ ਤੇਰੇ ਤੇ, ਤੇਰੇ ਤੇ ਜੋ ਹੈ ਨਿਬੜੇਗਾ। ਵਿਛੋੜੇ ਦੀ ਮੋਹਰ ਸਾਰਿਆਂ ਤੇ ਲੱਗੀ ਹੈ। ਕਿਸੇ ਵੀ ਸਿਆਣੇ ਕੋਲ ਪੁੱਛ ਲਓ, ਇਸ ਤਰ੍ਹਾਂ ਮਰਨ ਦੇ ਨਾਲ ਪਰਮਾਤਮਾ ਦਾ ਮਿਲਣਾ ਹੋ ਜਾਂਦਾ ਹੈ? ਭਾਵ ਨਹੀਂ ਹੁੰਦਾ, ਨਹੀਂ ਹੁੰਦਾ। ਹਾਂਜੀ,
ਜਿਨ ਮੇਰਾ ਸਾਹਿਬ ਵਿਸਰੈ, ਵੱਡੜੀ ਵੇਦਨ ਤਿਨਾਹ।
ਜਿਨ੍ਹਾਂ ਨੂੰ ਉਹ ਮੇਰਾ ਪਰਿਪੂਰਨ ਪਰਮਾਤਮਾ ਵਿਸਰਿਆ। ਹੁਣ ਮੈਂ ਫਿਰ ਅਰਜ਼ ਕਰਦੇ ਹਾਂ, ਮੌਤ ਜਿਸ ਨੂੰ ਯਾਦ ਹੈ, ਕਾਲ ਜਿਸ ਨੂੰ ਯਾਦ ਹੈ, ਉਸੇ ਨੂੰ ਅਕਾਲ ਯਾਦ ਹੈ। ਜਿਹਨੂੰ ਆਪਣਾ ਅੰਤ ਯਾਦ ਹੈ, ਉਸੇ ਨੂੰ ਬੇਅੰਤ ਯਾਦ ਹੈ।
ਜਿਸ ਨੂੰ ਮੌਤ ਕਬੂਲ ਹੈ ਉਸੇ ਨੂੰ ਹੀ ਪਰਮਾਤਮਾ ਕਬੂਲ ਹੈ, ਜਿਹਨੂੰ ਮੌਤ ਕਬੂਲ ਨਹੀਂ ਉਹਨੂੰ ਪਰਮਾਤਮਾ ਕਬੂਲ ਨਹੀਂ। ਪਰਮਾਤਮਾ ਨੂੰ ਤੂੰ ਬਾਅਦ ਵਿੱਚ ਕਬੂਲ ਕਰ, ਪਹਿਲਾਂ ਮਰਨ ਕਬੂਲ, ਜੀਵਨ ਕੀ ਛੜਾਸ। ਤੇ ਮਰਨਾ ਭੁੱਲ ਗਏ ਤਾਂ ਰੱਬ ਆਪੇ ਹੀ ਭੁੱਲ ਗਿਆ। ਮਹਾਰਾਜ ਕਹਿੰਦੇ ਨੇ ਜਿਨ੍ਹਾਂ ਨੂੰ ਪਰਮਾਤਮਾ ਭੁੱਲ ਗਏ, ਜਿਤਨੀ ਉਹਨਾਂ ਨੂੰ ਵੇਦਨ ਹੁੰਦੀ ਹੈ, ਦੁੱਖ ਹੁੰਦਾ ਹੈ, ਕਸ਼ਟ ਹੁੰਦਾ ਹੈ, ਇਹ ਉਹ ਹੀ ਜਾਣਦੇ ਨੇ। ਹਾਂਜੀ,
ਭੀ ਸਲਾਹਿ ਸਾਚਾ ਸੋਏ, ਜਾ ਕੀ ਨਦਰ ਸਦਾ ਸੁਖ ਹੋਏ।
ਮਹਾਰਾਜ ਕਹਿੰਦੇ ਨੇ ਤੂੰ ਦਿਨ ਰਾਤ ਸੰਗਤ ਦੇ ਉਹਦੀ ਸਿਫਤੋ ਸਲਾਹ ਕਰ ਜਿਸ ਪ੍ਰਭੂ ਦੀ ਨਿਗਾਹ ਨਾਲ, ਨਜ਼ਰੇ ਕਰਮ ਨਾਲ ਸਦੀਵੀ ਸੁੱਖ ਦੀ ਪ੍ਰਾਪਤੀ ਹੋ ਜਾਂਦੀ ਹੈ, ਸਦੀਵੀ ਆਨੰਦ ਦੀ ਪ੍ਰਾਪਤੀ ਹੋ ਜਾਂਦੀ ਹੈ।
ਰਹਾ ਵੱਡਾ ਕਰ ਸਲਾਹਣਾ, ਐ ਕੀ ਹੋਸੀ ਸੋਏ।
ਉਸ ਪਰਮਾਤਮਾ ਦੀ ਸਿਫਤੋ ਸਲਾਹ ਕਰ ਔਰ ਵੱਡਾ ਕਰਕੇ ਜਾਣ, ਮਹਾਨ ਕਰਕੇ ਜਾਣ, ਸਮਰੱਥ ਕਰਕੇ ਜਾਣ। ਦਰਅਸਲ ਪਰਮਾਤਮਾ ਨੂੰ ਵੱਡਾ ਵੱਡਾ ਕਹਿਣਾ ਹੀ ਆਪਣੇ ਆਪ ਨੂੰ ਵੱਡਾ ਕਰਨਾ ਹੈ। ਕਿਸੇ ਹੁਕਮਰਾਨ ਨੂੰ ਮਹਿਮਾ ਗਾਇਨ ਕਰਨ ਨਾਲ ਕੋਈ ਹੁਕਮਰਾਨ ਨਹੀਂ ਹੋ ਜਾਂਦਾ। ਕਿਸੇ ਧਨਵਾਨ ਦੀ ਮਹਿਮਾ ਗਾਇਨ ਕਰਨ ਨਾਲ ਕੋਈ ਧਨਵਾਨ ਨਹੀਂ ਹੋ ਜਾਂਦਾ। ਪਰ ਜਿਹੜੇ ਭਗਵਾਨ ਨੂੰ ਵੱਡਾ ਵੱਡਾ ਆਖਦੇ ਨੇ ਤੇ ਉਹਦੀ ਮਹਿਮਾ ਗਾਇਨ ਕਰਦੇ ਨੇ, ਉਹ ਭਗਵਾਨ ਵਰਗੇ ਹੀ ਹੋ ਜਾਂਦੇ ਨੇ। ਹਰ ਕਾ ਭਗਤ ਸੋ ਹਰ ਹੀ ਜਿਹਾ। ਤੋ ਇਸ ਤਰ੍ਹਾਂ ਵੱਡਾ ਵੱਡਾ ਕਰਕੇ ਤੂੰ ਸਿਫਤੋ ਸਲਾਹ ਕਰ ਤਾਂ ਕਿ ਤੈਨੂੰ ਵਡਿਆਈਆਂ ਦੀ ਪ੍ਰਾਪਤੀ ਹੋ ਜਾਏ, ਤੂੰ ਵੀ ਮਹਾਨ ਹੋ ਜਾਏ ਤੇ ਸਮਰੱਥ ਹੋ ਜਾਏ। ਹਾਂਜੀ,
ਸਭਨਾ ਦਾਤਾ ਏਕ ਹੈ, ਤੂੰ ਮਾਨਸ ਦਾਤ ਨ ਹੋਏ।
ਸਾਰਿਆਂ ਦਾ ਰਿਜ਼ਕ ਦਾਤਾ ਇੱਕ ਪਰਮਾਤਮਾ ਹੈ, ਮਨੁੱਖ ਦਾਤਾ ਨਹੀਂ ਹੈ, ਇਨਸਾਨ ਦਾਤਾ ਨਹੀਂ ਹੈ। ਦੱਦਾ ਦਾਤਾ ਏਕ ਹੈ, ਦੂਸਰ ਨਾਹੀ ਕੋਈ। ਤੂੰ ਅਗਰ ਮੰਨ ਬੈਠਾ ਹੈ ਤਾਂ ਇਹ ਤੇਰਾ ਭੁਲੇਖਾ ਹੈ।